ਇਹ ਕਾਹਦਾ ਬੂਟਾ ਇਹ? ਇਹ ਕੀ ਕਹਿੰਦੇ ਹੈ?
ਇਹ ਜੀ ਖਜੂਰ ਆ, ਖਜੂਰ ਖਜੂਰ ਦੋ ਢਾਈ ਸੌ ਕਿਸਮ ਆ ਇਹਦੀ ਖਜੂਰ ਦੀ, ਇੰਨੇ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ।
ਖਜੂਰ। ਅੱਛਾ ਅੱਛਾ। ਹਾਂ, ਢਾਈ।
ਤੇ ਸਾਰਿਆਂ ਨਾਲੋਂ ਕਾਮਯਾਬ ਇਹੀ ਆ ਜਿਹੜੀ ਫਰਾਈ ਕਿਸਮ ਆ, ਇਹ ਹਰ ਇੱਕ ਜਗ੍ਹਾ ਹੁੰਦੀ ਹੈ। ਵੈਸੇ ਇਜ਼ਰਾਈਲ ਦਾ ਇਹ ਉੱਥੋਂ ਅਰਬ ਅਰਬ ਕੰਟਰੀ 'ਚ ਜ਼ਿਆਦਾ ਇਹ ਹੁੰਦੀਆਂ ਖਜੂਰਾਂ। ਆਪਣੇ ਰਾਜਸਥਾਨ ਅਤੇ ਗੁਜਰਾਤ ਦੇ ਵਿੱਚ ਬਹੁਤ ਮਾਤਰਾ ਦੇ ਵਿੱਚ ਇਹਨਾਂ ਨੂੰ ਬਾਗ ਲੱਗੇ।
ਹਾਂ, ਨਹੀਂ ਇਹ ਮਿੱਟੀ ਆਪਣੇ ਅਨੁਕੂਲ ਹੁਣ ਜਿਵੇਂ ਤੁਹਾਡੇ ਇੱਥੇ ਲੱਗਿਆ, ਆਪਣੇ ਲੱਗਿਆ ਹਨਾ, ਇੱਧਰ ਹੈਗੀ?
ਇਹ ਰੇਤਲੇ ਵਾਹਣ 'ਚ ਬਿਨਾਂ ਇਹਨੂੰ ਖਾਰੇ ਪਾਣੀ 'ਚ ਵੀ ਚੱਲ ਜਾਂਦੀ ਹੈ। ਇਹਨੂੰ ਜਿੰਨਾ ਖਾਰਾ ਪਾਣੀ ਹੋਊਗਾ, ਇੱਥੇ ਇਹਨੂੰ ਮੈਨੂੰ ਲੂਣ ਪਾਉਣਾ ਪੈਂਦਾ ਅੱਧਾ ਅੱਧਾ ਕਿੱਲੋ ਸਾਲ ਬਾਅਦ।
ਹਾਂ, ਇਹਦੇ 'ਚ? ਅੱਛਾ, ਇਹਨਾਂ 'ਚ, ਜੜ੍ਹਾਂ ਜੜ੍ਹਾਂ 'ਚ।
ਹਾਂਜੀ ਹਾਂਜੀ, ਇਹ ਰੇਤਲੇ ਵਾਹਣ 'ਚ ਹੁੰਦੀ ਹੈ, ਪਾਣੀ ਇਹਨੂੰ ਬਹੁਤ ਘੱਟ ਚਾਹੀਦਾ।
ਹੂੰ।
ਰਾਜਸਥਾਨ 'ਚ ਬਹੁਤ ਕਾਮਯਾਬ ਆਪਣੇ ਗੁਜਰਾਤ 'ਚ, ਗਾਂਧੀ ਨਗਰ ਏਰੀਏ 'ਚ ਨਾ
ਤੇ ਇਹ ਤੋਂ ਬਾਅਦ ਜਿਵੇਂ ਉਹ ਤੁਸੀਂ ਲਾਈਆਂ ਹੋਰ, ਇਹ ਇਹਦੀ ਖੇਤੀ ਵੀ ਹੋ ਸਕਦੀ ਹੈ ਕਿਸਾਨਾਂ ਨੂੰ? ਇਹ ਇਹ ਵੀ ਆਪਾਂ ਅ, ਖੇਤੀ ਵਿਭਿੰਨਤਾ ਦੀ ਜੇ ਗੱਲ ਕਰੀਏ।
ਇਹ ਹੁੰਦੀ ਹੈ। ਤੇ ਆਪਾਂ ਸੱਤ ਸੱਤ ਲੱਖ ਰੁਪਈਆ ਕਿੱਲੇ 'ਚੋਂ ਨਿਕਲਦੀ ਹੈ ਖਜੂਰ ਇਹ ਚੌਥੇ ਸਾਲ।
ਹਾਂ, ਚੌਥੇ ਸਾਲ ਚ।
ਚੌਥੇ ਸਾਲ, ਹਾਂ, ਚਾਰ ਪੰਜ ਲੱਖ ਘੱਟੋ ਤੋਂ ਘੱਟ ਹੈ, ਪੰਜ ਲੱਖ।
ਤੇ ਜੇ ਆਪਾਂ ਕਿਸਾਨਾਂ ਨੂੰ ਵੀ ਇਹ ਕੋਈ ਸਲਾਹ ਮ- ਮਸ਼ਵਰਾ ਤੁਸੀਂ ਦਿਓ ਤਾਂ ਵੀ ਜਿਹੜੀ ਇਹ ਇਹ ਖੇਤੀ ਵੀ ਹੋ ਸਕਦੀ ਹੈ, ਇਹਦੇ ਲਾਏ ਜਾਣ ਤਾਂ ਇਹਦੇ ਲੱਗਣਗੇ? ਤੁਸੀਂ ਦੱਸ ਹੀ ਰਹੇ ਵੀ ਰੇਤਲੇ 'ਚ ਵੀ ਹੋ ਜਾਂਦਾ।
ਹਾਂ, ਇਹ ਵੈਸੇ ਨਾ ਇਹ ਤੇ ਸਬਸਿਡੀ ਰਾਜਸਥਾਨ ਹਰਿਆਣੇ 'ਚ ਆ, ਆਪਣੇ ਪੰਜਾਬ 'ਚ ਸਬਸਿਡੀ ਹੈ ਨਹੀਂ ਇਹ 'ਤੇ। ਇਹ ਪੈਂਤੀ ਸੌ ਰੁਪਏ ਦਾ ਇਹਦਾ ਬੂਟਾ ਆਉਂਦਾ, ਜਿੱਡੇ ਜਿੱਡੇ ਮੈਂ ਲਾਏ ਪੈਂਤੀ ਸੌ ਦਾ, ਤੇ ਗੌਰਮੈਂਟ ਸਬਸਿਡੀ ਦਿੰਦੀ ਹੈ ਤੇ ਕਿਸਾਨ ਨੂੰ ਹਜ਼ਾਰ ਕੁ ਰੁਪਈਆ ਦੇਣਾ ਪੈਂਦਾ।
ਅੱਛਾ, ਉਹ ਪੈਂਤੀ ਸੌ ਦਾ। ਹਾਂ, ਆਪਣੇ ਆਪਣੇ ਦਿੰਦੀ ਆ ਕੋਈ ਸਬਸਿਡੀ ਕਿ ਨਹੀਂ ਅਜੇ?
ਉਧਰ ਦਾ ਕਾਮਯਾਬ ਹੈਗਾ, ਆਪਣੇ ਹੈ ਨਹੀਂ, ਆਪਣੇ ਪੰਜਾਬ 'ਚ ਹੈ ਨਹੀਂ ਇਹ ਤੇ ਖਜੂਰ ਤੇ ਸਬਸਿਡੀ ਹੈ।
ਅੱਛਾ, ਆਪਣੇ ਹੈ ਨਹੀਂ। ਠੀਕ ਆ। ਆਹ ਦੋਸਤੋ, ਜਦੋਂ ਇੱਥੋਂ ਖਜੂਰ ਆ ਇਹ ਇਹ ਟੁੱਟ ਕੇ ਤੇ ਜਦੋਂ ਇਧਰਲੇ ਪਾਸੇ ਆ ਸਾਰਾ ਇਹਨੂੰ ਕਵਰ ਕਰ ਲਈ ਵੀ ਥੱਲੇ ਨਾ ਡਿੱਗੇ ਹਨਾ, ਖਰਾਬ ਨਾ ਹੋਵੇ, ਤੇ ਆ ਇਹਦੇ ਵਿੱਚ ਆ ਜਾਂਦੀ ਹੈ। ਮੱਛਰਦਾਨੀ ਚ ਲਾਈ ਇਹਦੇ ਚ। ਆਹ ਕੀ ਆ ਉੱਤੇ ਇਹਦੇ?
ਇਹ ਇਹਦੇ ਖਜੂਰ ਨੂੰ ਖਾਣ ਵਾਲੇ ਜਾਨਵਰ ਆ।
ਅੱਛਾ, ਇਹ ਆਹ ਇੱਕ ਕੀਟ ਪਤੰਗੇ ਜੀ ਜਿਹੜੇ ਇਹਨੂੰ ਖਾਣ ਵਾਲੇ ਆ, ਇਹਨਾਂ ਦੀ ਖੁਰਾਕ ਵੀ ਨਾਲ ਮਾਲਕ ਸਭ ਨੂੰ ਭੇਜ ਉਹ ਉਹ ਕਰਕੇ ਭੇਜਦਾ।
ਫਿਰ ਆਪਣਾ ਤਾਂ ਰੇਹ ਸਪਰੇ ਤੋਂ ਬਿਨਾਂ ਨਾ ਆਪਾਂ ਕਰਦੇ ਨਹੀਂ ਕੋਈ ਉਹ ਇਹਨਾਂ ਦੇ।
ਤੇ ਦੋਸਤੋ, ਇੱਕ ਹੋਰ ਦੱਸਦੇ ਆ ਵੀ ਜਿਹੜੀ ਤੁਹਾਨੂੰ ਅਸੀਂ ਦਿਖਾਵਾਂਗੇ, ਜੋ ਵੀ ਮੈਡੀਸਨ ਪਲਾਂਟ ਵੀ ਤੁਹਾਨੂੰ ਦਿਖਾਉਣੇ ਅੱਗੇ, ਤੇ ਇਹਦੀ ਕੋਈ ਵੀ ਕਿਸੇ ਤਰ੍ਹਾਂ ਦੀ ਸਪਰੇਅ ਦੂਜੀ ਨਹੀਂ ਕੀਤੀ ਜਾਂਦੀ, ਰੇਹ ਸਪਰੇਅ। ਇਹ ਦੇਸੀ ਜਿਹੜੀਆਂ ਖਾਦਾਂ ਆਪ ਹੀ ਤਿਆਰ ਕਰਦੇ ਆ ਬਾਈ ਜੀ ਇਹ, ਤੇ ਫਿਰ ਉਸ ਤਰੀਕੇ ਦੀਆਂ ਇਹਨਾਂ ਨੂੰ ਜਿਹੜੀਆਂ ਹੁਣ ਤੁਹਾਨੂੰ ਅਗਲੇ ਪਲਾਂਟ ਬਣਾਉਣੇ ਆ, ਵਿਖਾਉਣੇ ਆ ਜਿਹੜੇ ਅਸੀਂ, ਤੇ ਉਹ ਆਪਣੇ ਆਪ ਤਿਆਰ ਕਰਕੇ ਤੇ ਤੁਸੀਂ ਮੰਨ ਲਓ ਹੈਰਾਨ ਰਹਿ ਜਾਓਗੇ ਵੀ ਇਹੋ ਜਿਹੀਆਂ ਗੱਲਾਂ ਜਿਹੜੀਆਂ ਅਸੀਂ ਉਹ ਵੇਸਟ ਹੀ ਤੋਂ ਡੋਲ ਦਿੰਨੇ ਆ, ਜਿਵੇਂ ਲੱਸੀ ਆ ਹਨਾ, ਤੇ ਉਹ ਉਹਦੇ ਤੋਂ ਵੀ ਇਹਨਾਂ ਨੇ ਉਹਦੀਆਂ ਤਿਆਰ ਸਪਰੇਹਾਂ ਤਿਆਰ ਕਰ ਲੈਂਦੇ ਆ ਇਹਨਾਂ ਨੂੰ ਲਾਉਣ ਲਈ। ਖੱਟੀ ਲੱਸੀ ਹੁੰਦੀ ਆ, ਉਹ ਕਈ ਪੌਦਿਆਂ ਤੇ ਅਸਰ ਕਰਦੀ ਆ, ਬਿਮਾਰੀਆਂ ਤੇ। ਸੋ ਇਹ ਤਸਵੀਰ ਤੁਹਾਨੂੰ ਦਿਖਾਈ ਆ ਬਾਈ ਜੀ ਗੁਰਸੇਵਕ ਸਿੰਘ ਬਰਾੜ ਦਿਉਣ। ਇਹਨਾਂ ਦਾ ਜਿਹੜਾ ਬਰਾੜ ਆਰਗੈਨਿਕ ਜਿਹੜੀ ਕੁਦਰਤੀ ਖੇਤੀ ਜਿਹੜੀ ਕਰਦੇ ਆ, ਤੇ ਇੱਕ ਕੁਦਰਤ ਪ੍ਰੇਮੀ ਵੀ ਆ। ਵੇਖੋ, ਕੁਦਰਤ ਪ੍ਰੇਮੀ ਦਾ ਕਿੱਥੋਂ ਪਤਾ ਲੱਗਦਾ?
ਆ ਇਹਨਾਂ ਦੀ ਕੋਠੀ ਆ ਤੇ ਇਹਦੇ ਵਿੱਚ ਦੇ ਖੜੇ ਆ ਅਸੀਂ ਹੁਣ, ਤੇ ਇਹ ਤੋਂ ਬਾਅਦ ਬਾਹਰ ਵੀ ਤੁਹਾਨੂੰ ਉਧਰਲੇ ਪਾਸੇ ਵੀ ਜਾ ਕੇ ਦਿਖਾਵਾਂਗੇ। ਤੇ ਇਧਰਲੇ ਪਾਸੇ ਦੇਖੋ, ਕੁਦਰਤ ਨਾਲ ਜਿਹੜਾ ਪ੍ਰੇਮ ਹੁੰਦਾ ਨਾ, ਜਿਹੜਾ ਵਿਦੇਸ਼ਾਂ 'ਚ ਬੱਚੇ ਵੀ ਹੈਗੇ ਤੇ ਪਰ ਮੈਨੂੰ ਲੱਗਦੀ ਵਿਦੇਸ਼ਾਂ ਤੋਂ ਜ਼ਿਆਦਾ ਇਹ ਇੱਥੇ ਜ਼ਿਆਦਾ ਇੱਥੇ ਹੀ ਰਹਿੰਦੇ ਆ ਆਪਣੇ ਆਪਣੇ ਘਰ ਹੀ। ਤੇ ਆਹ ਕੁਦਰਤ ਨਾਲ ਜਿਹੜਾ ਪਿਆਰ ਹੁੰਦਾ ਨਾ, ਉਹ ਕੁਦਰਤ ਸਾਨੂੰ ਬਹੁਤ ਕੁਝ ਦਿੰਦੀ ਹੈ, ਜ਼ਿੰਦਗੀ ਦਿੰਦੀ ਹੈ ਕੁਦਰਤ ਸਾਨੂੰ, ਤੇ ਅਸੀਂ ਕੁਦਰਤ ਨੂੰ ਵਿਸਾਰ ਰਹੇ ਹਾਂ। ਤੇ ਤਾਂ ਕਰਕੇ ਅਸੀਂ ਜਿਹੜੀਆਂ ਵੇਖੋ ਕ- ਕੀ ਕੁਛ ਹੋ ਰਿਹਾ, ਆਲਮੀ ਤਪਸ ਕਿੰਨੀ ਵਧੀ ਐਤਕੀ, ਕਿੰਨੀ ਗਰਮੀ ਪਈ ਆ, ਬਾਰਿਸ਼ਾਂ ਘੱਟ ਪਈਆਂ, ਤੇ ਉਹ ਸਾਡਾ ਨਤੀਜਾ ਇਹੀ ਆ ਵੀ ਅਸੀਂ ਜੋ ਬੀਜਦੇ ਆ ਤੇ ਉਹੀ ਵੱਢਦੇ ਆ। ਅਸੀਂ ਇਹਨੂੰ ਰੁੱਖਾਂ ਨੂੰ ਕੱਟਦੇ ਜ਼ਿਆਦੇ ਆ ਤੇ ਲਾਉਣੇ ਘੱਟ ਆ। ਤੇ ਬਾਈ ਜੀ ਇਹ ਅ, ਰੁੱਖਾਂ ਨੂੰ ਲਾਉਂਦੇ ਵੀ ਬਹੁਤ ਆ। ਇਹਨਾਂ ਕੋਲੇ ਹੁਣ ਦੇਖੋ ਪਿੰਡ 'ਚ ਨੌਜਵਾਨ ਲੈ ਕੇ ਗਏ ਆ ਕਲੱਬ ਵਾਲੇ, ਤੇ ਰੁੱਖ ਲੈ ਕੇ ਗਏ ਆ ਜਿਹੜੇ, ਤੇ ਅ, ਰੁੱਖ ਲਾਉਣਗੇ। ਗਲੀਆਂ ਗਲੀਆਂ 'ਚ ਸਾਰੇ ਲਾ ਰਹੇ ਆ, ਸਾਂਝੀਆਂ ਥਾਵਾਂ ਤੇ ਲਾ ਰਹੇ ਆ, ਖੇਤਾਂ 'ਚ ਮੋਟਰਾਂ ਤੇ ਲਾ ਰਹੇ ਆ। ਖੇਤੀ ਵਿਰਾਸਤ ਮਿਸ਼ਨ ਜਿਹੜਾ ਜੈਤੋ ਦੇ ਆ, ਰਮੇਸ਼ ਮਾਂਡੀਆ ਜੀ ਵੀ ਇਹਨਾਂ ਦਾ ਬਹੁਤ ਸਹਿਯੋਗ ਕਰ ਰਹੇ ਆ। ਉਹ ਆ ਕੇ ਇੱਥੇ ਨੂੰ ਜਿਹੜੇ ਪ- ਪੌਦੇ ਹੁੰਦੇ ਆ, ਫੁੱਲਦਾਰ, ਫਲਦਾਰ, ਛਾਂਦਾਰ ਜਾਂ ਜੋ ਵੀ ਵਿਰਾਸਤੀ ਰੁੱਖ ਵੀ ਇਹਨਾਂ ਨੂੰ ਦਿੰਦੇ ਆ, ਤੇ ਇਹ ਅੱਗੇ ਜਾ ਕੇ ਇਹ ਸਪਲਾਈ ਕਰਦੇ ਆ। ਤੇ ਅਗਲੀਆਂ ਤਸਵੀਰਾਂ ਦਿਖਾਉਣੇ ਆ ਜੀ ਤੁਹਾਨੂੰ।